ਅੱਜ ਸਾਰੇ ਇਕੱਠੇ ਹੋਏ ਨੇ ਜੀ ਪ੍ਰਧਾਨ ਦੇ ਵਿਸ਼ੇ ਤੇ ਸ਼ਹਿਰ ਦੇ ਵਿਸ਼ੇ ਤੇ ਵੀ ਕਮੇਟੀ ਚ ਕੋਈ ਕੰਮ ਨਹੀਂ ਹੋ ਰਿਹਾ ਸ਼ਹਿਰ ਦਾ ਕੋਈ ਕੰਮ ਨਹੀਂ ਹੋ ਰਿਹਾ ਪਹਿਲਾਂ ਸਾਢੇ 3 ਸਾਲ ਤਾ ਮੈਡਮ ਜੀ ਨੇ ਕਰਦੇ ਕੋਈ ਕੰਮ ਨਹੀਂ ਹੋਇਆ ਸਾਢੇ 3 ਸਾਲ ਦੇ ਵਿੱਚ ਉਹ ਸੰਗੂ ਸ਼ਹਿਰ ਦਾ ਕੋਈ ਕੰਮ ਨਹੀਂ ਹੋਇਆ ਨਰਿੰਦਰ ਕੋਹੜ ਭਰਾ ਜੀ ਦੇ ਵਕਤ ਕੋਈ ਕੰਮ ਨਹੀਂ ਹੋਇਆ ਜੀ ਉਹਦੇ ਉਸ ਤੋਂ ਬਾਅਦ ਉਹ ਨਗਰ ਕੌਂਸਲ ਦੇ ਪ੍ਰਧਾਨ ਨਹਿਲ ਜੀ ਨੂੰ ਬਣਾਇਆ ਅਸੀਂ ਆਜ਼ਾਦ 6-7 ਕੌਂਸਲਰ ਜਿੱਤੇ ਸੀਗੇ ਜਿਨ੍ਹਾਂ ਨੇ ਆਪ ਪਾਰਟੀ ਨੂੰ ਨੌ ਕੌਂਸਲਰਾਂ ਨੇ ਆਪ ਪਾਰਟੀ ਨੂੰ ਵੋਟ ਪਾਈ ਤੇ ਪ੍ਰਧਾਨ ਵੀ ਬਣਾ ਲਿਆ ਜੀ ਪ੍ਰਧਾਨ ਉਦੋਂ ਵੀ ਸੁਸਤ ਹੈ ਜੀ ਸ਼ਹਿਰ ਦਾ ਕੋਈ ਕੰਮ ਨਹੀਂ ਹੋ ਰਿਹਾ ਕਾਲੀ ਮਾਤਾ ਮੰਦਰ ਤੋਂ ਲੈ ਕੇ ਬੱਸ ਸਟੈਂਡ ਤੱਕ ਗੋਡੇ-ਗੋਡੇ ਤੇ ਟੋਏ ਹੋਏ ਪਏ ਨੇ ਜੀ ਡੀਸੀ ਦਫ਼ਤਰ ਵਾਲੀ ਰੋਡ ਹੈ ਉਹਦੇ ਸਾਰੇ ਟੋਏ ਹੋਏ ਪਏ ਨੇ ਜੀ ਵਰਕ ਆਰਡਰ ਵੀ ਹੋਏ ਪਏ ਨੇ ਪਰ ਇੱਥੇ ਕੋਈ ਨਾ ਈਓ ਹੈ ਨਾ ਇੱਥੇ ਕੋਈ ਜਈ ਹੈ ਨਾ ਕੋਈ ਉਹਰੇ ਕੰਮ ਹੁੰਦਾ ਨਾ ਕੋਈ ਕੰਮ ਕਰਨ ਨੂੰ ਤਿਆਰ ਹੈ ਨਾ ਹੀ ਕਿਸੇ ਨੂੰ ਲੱਗਦਾ ਵੀ ਸੰਗਰੂਰ ਸ਼ਹਿਰ ਨਾਲ ਕਿਸੇ ਨੂੰ ਪਿਆਰ ਹੈ ਸਾਰੇ ਲੋਕ ਇੱਥੇ ਪੋਲੀਟਿਕਲੀ ਖੇਡ ਰਹੇ ਨੇ ਖੇਡ ਰਹੇ ਨੇ ਕੰਮ ਕੋਈ ਨਹੀਂ ਕਰ ਰਿਹਾ ਕਿਸੇ ਵੀ ਪਾਰਟੀ ਦੇ ਬੰਦੇ ਨੂੰ ਸੰਗਰੂਰ ਸ਼ਹਿਰ ਨਾਲ ਕਿਸੇ ਨੂੰ ਪਿਆਰ ਨਹੀਂ ਸਾਰੇ ਲੋਕ ਇੱਥੇ ਪੋਲੀਟਿਕਲੀ ਗੇਮ ਖੇਡ ਰਹੇ ਨੇ ਜਿਹਦੇ ਕਰਕੇ ਸੰਗਰੂਰ ਦਾ ਵਿਨਾਸ਼ ਹੋ ਰਿਹਾ ਕੋਈ ਕੰਮ ਨਹੀਂ ਹੋ ਰਿਹਾ ਐਮ ਸੀ ਸਾਰੇ ਦੁਖੀ ਨੇ ਅੱਜ 11 ਐਮ ਸੀ ਉਰੇ ਨੇ 9 ਆਪ ਪਾਰਟੀ ਦੇ ਅਸਤੀਫਾ ਦੇਣ ਨੂੰ ਤਿਆਰ ਨੇ ਦੋ ਆਜ਼ਾਦ ਕਾਉਂਸਲਰਾਂ ਵਿਦੇ ਲੰਕੇ ਜਿੱਤੇ ਰਿਫੂ ਜਿਨ੍ਹਾਂ ਨੇ ਆਪ ਪਾਰਟੀ ਨੂੰ ਵੋਟ ਪਾਈ ਉਹ ਵੀ ਪਾਰਟੀ ਤੋਂ ਆਬਦਾ ਜਿਹੜਾ ਵੋਟ ਪਾਈ ਉਹ ਵਾਪਸ ਲੈਣ ਨੂੰ ਤਿਆਰ ਨੇ ਨਾ ਤਾਂ ਪ੍ਰਧਾਨ ਸੁਣਦਾ ਜੀ ਇੱਥੇ ਨਾ ਐਮਐਲਏ ਸਾਹਿਬ ਸੁਣਦੇ ਨੇ ਨਾ ਕੋਈ ਦੇਖੋ ਮੁੱਖ ਮੰਤਰੀ ਸੰਗਰੂਰ ਸ਼ਹਿਰ ਦੇ ਨੇ ਸੀਐਮ ਸਿਟੀ ਆ ਪਰ ਇੱਥੇ ਕੰਮ ਕੋਈ ਨਹੀਂ ਹੋ ਰਿਹਾ ਇੱਕ ਵੀ ਕੰਮ ਤੁਸੀਂ ਦੱਸ ਦਿਓ ਸੰਗਰੂਰ ਸੀਐਮ ਸਿਟੀ ਦੇ ਵਿੱਚ ਅਸੀਂ ਆਪ ਨੂੰ ਵੋਟ ਕਾਦੇ ਵਾਸਤੇ ਪਾਈ ਐਮਸੀਆਂ ਨੇ ਵੀ ਸੰਗਰੂਰ ਦੇ ਕੰਮ ਹੋਣਗੇ ਪਰ ਸੰਗਰੂਰ ਦਾ ਕੋਈ ਵੀ ਕੰਮ ਨਹੀਂ ਹੋ ਰਿਹਾ ਇਸ ਕਰਕੇ ਅਸੀਂ ਅੱਜ ਇੰਨੇ ਦੁਖੀ ਹੋ ਗਏ ਅਸੀਂ ਸਾਰੇ ਐਮਸੀ ਬਦਲ ਕੇ ਦੁਖੀ ਹੋ ਕੇ ਆਪ ਪਾਰਟੀ ਤੋਂ ਸੀਵਾ ਦੇਨ ਨੂੰ ਵੀ ਪਿਆਰ ਹੈ 7 ਦਿਨ ਦਾ 30 ਤਰੀਕ ਤੱਕ ਦਾ ਅਸੀਂ ਇਹਨਾਂ ਨੂੰ ਟਾਈਮ ਦਿੱਤਾ ਜਾਂ ਤਾਂ ਉਹ ਨਗਰ ਕੌਂਸਲ ਦੇ ਪ੍ਰਧਾਨ ਤੋਂ ਸੀਵਾ ਲੈ ਲਓ ਜਾਂ ਸਾਡੇ 11 ਐਮਸੀਆਂ ਤੋਂ 7 ਸੀਵਾ ਲੈ ਲਓ ਇਹ ਪਾਰਟੀ ਨੇ ਖੁਦ ਡਿਸੀਜਨ ਲੈਣਾ ਹੈ ਜੋ ਉਹਨਾਂ ਨੂੰ ਠੀਕ ਲੱਗਦਾ ਉਹ ਕਰਨ ਪਰ ਅਸੀਂ ਆਪਣੇ ਸ਼ਹਿਰ ਲਈ ਆਪਣੇ ਬਾੜ ਵਾਸਤੇ ਇਸ ਦੇ ਉੱਤੇ ਕੁਝ ਕਰ ਨਹੀਂ ਸਕਦੇ ਅਸੀਂ ਆਪ ਪਾਰਟੀ ਤੋਂ ਸਾਰੇ ਐਮਸੀ ਅਸਦੀਵਾ ਦੇਣ ਨੂੰ ਤਿਆਰ ਹੁਣੇ ਦੂਸਰ ਅਸੀਂ ਇੱਕ ਮੀਟਿੰਗ ਹੋਰ ਕਰਕੇ ਉੱਤੇ ਇਹਨੂੰ ਫਾਈਨਲ ਕਰ ਦਾਂਗੇ ਜੀ ਤੱਕ ਦਾ ਅਲਟੀਮਾ ਸੋਦੀ ਮੰਗਿਆ ਜਦੋਂ ਨੈਮ ਤੋਂ ਅਸਦੀਵਾ ਨੂੰ ਹਾਂਜੀ ਨਹੀਂ ਨਹੀਂ ਅਸੀਂ 11 ਐਮਸੀ ਸੀ ਤੋਂ ਦੇਣ ਨੂੰ ਦੇ ਚੁੱਕੇ ਅਸਦੀਵਾ ਜੀ ਪਾਰਟੀ ਚੋਂ ਆਪ ਇਹ ਸਿਰਫ ਪ੍ਰਧਾਨ ਤੋਂ ਬਣਾ ਨਹੀਂ ਕਰ ਰਹੇ ਕੋਈ ਹੋਰ ਵੀ ਅਸੀਂ ਦੇਖੋ ਜੀ ਪੋਲੀਟਿਕਲੀ ਉਰੇ ਬਹੁਤ ਗੰਦੀ ਲੜਾਈ ਲੱਗ ਰਹੀ ਹੈ ਸਾਰੇ ਐਮਐਲਏ ਵਿੱਚ ਦੇਖੋ ਨਾਮ ਆਪਾਂ ਜਿਹਦਾ ਵੀ ਲਈਏ ਸਾਰੇ ਪੋਲੀਟਿਕਲ ਜਿੰਨੇ ਵੀ ਲੀਡਰ ਨੇ ਉਹ ਸਾਰੇ ਸੰਗਰੂਰ ਦਾ ਵਿਨਾਸ਼ ਕਰਨ ਤੇ ਲੱਗੇ ਹੋਏ ਨੇ ਹਰ ਇੱਕਾ ਐਮਐਲਏ ਨੂੰ ਆਏ ਵੀ ਮੈਂ ਸੀਟ ਕੱਢਣਾ ਉਹਰੇ ਕੋਈ ਕੰਮ ਨਾ ਹੋਵੇ ਇਸ ਕਰਕੇ ਸੰਗਰੂਰ ਚ ਕੋਈ ਕੰਮ ਹੋਈ ਨਹੀਂ ਰਿਹਾ ਤੁਸੀਂ ਮੈਨੂੰ ਕਿਤੇ ਵੀ ਦੱਸ ਦੋ ਤੁਸੀਂ ਦੱਸ ਦੋ ਤੁਸੀਂ ਮੀਡੀਆ ਦੇ ਵਿੱਚ ਸਾਰੇ ਸ਼ਹਿਰ ਚ ਜਾਣੇ ਹੋ ਕਿਤੇ ਵੀ ਕੋਈ ਕੰਮ ਹੋਇਆ ਕਿਸੇ ਗਲੀ ਦਾ ਵਰਕ ਆਰਡਰ ਨਹੀਂ ਹੋਇਆ ਕਿਸੇ ਵੀ ਐਸਟੀਮੇਟ ਹੀ ਨਹੀਂ ਬਣਿਆ ਜੀ ਇਹਦੇ ਕੰਮ ਕਿੱਥੋਂ ਹੋਣਗੇ ਜਿੰਨਾ ਕੰਮਾਂ ਦੇ ਵਰਕ ਆਰਡਰ ਵੀ ਹੋਗੇ ਉਹ ਵੀ ਕੰਮ ਇਹ ਸ਼ੁਰੂ ਨਹੀਂ ਕਰ ਰਹੇ ਭਰਾਂਜੀ ਪਾਰਟੀ ਨਾਲ ਉਹਨੂੰ ਪੂਜਾ ਕਰਾ ਰਹੇ ਤਿੰਨ ਵਾਰ ਜੀ ਉਹਨਾਂ ਨੂੰ ਮਿਲੇ ਤੇ ਉਹ ਐਸਡੀ ਸਾਹਿਬ ਨੇ ਉਹਨਾਂ ਨੂੰ ਤਿੰਨ ਵਾਰ ਮਿਲੇ ਜੀ ਕੁਝ ਵੀ ਨਹੀਂ ਚੁੱਪ ਨੇ ਜੀ ਸੁਣਨ ਨੇ ਇਹਦਾ ਮਤਲਬ ਸਾਰੇ ਲੋਕ ਪਾਰਟੀ ਪਾਰਟੀ ਨੂੰ ਰੇ ਖਤਮ ਕਰਨ ਵਾਸਤੇ ਜੋਰ ਲੱਗ ਰਿਹਾ ਹੈ ਸਦਵੀਰ ਜੀ ਨੂੰ ਜੀ ਸਾਹਮਣ ਅਰੋੜਾ ਜੀ ਨੂੰ ਵੀ ਤਿੰਨ ਵਾਰ ਮਿਲੇ ਜੀ ਅਸੀਂ ਜੀ ਅਸੀਂ ਅੱਜ ਤੋਂ ਸਾਡਾ ਇੱਕ ਤਿੱਖਾ ਸੰਦੇਸ਼ ਹੈ ਇਸ ਨੂੰ ਕਿਸੇ ਵੀ ਹਲਕੇ 'ਚ ਨਾ ਲੈ ਜੇ ਪਾਰਟੀ ਤਿੱਖਾ ਪਾਰਟੀ ਨੂੰ ਕਹਿੰਗੇ ਜਾਂ ਨਹੀਂ ਪਾਰਟੀ ਤੋਂ ਹਸਤੀਫਾ ਦਵਾਗੇ ਜੀ ਪਾਰਟੀ ਤੋਂ ਹਸਤੀਫਾ ਦਵਾਗਾ ਲੋਕਾਂ ਨੇ ਸਾਨੂੰ ਇੰਨਾ ਮਾਣ ਦਿੱਤਾ ਦੇਖੋ ਹਜ਼ਾਰ ਹਜ਼ਾਰ ਵੋਟ ਲੈ ਕੇ ਆਇਆ ਸੀ ਅਸੀਂ ਮੈਂ 350 ਵੋਟਰ ਨਾਲ ਜਿੱਤੇ ਆ ਸਾਡੇ ਪ੍ਰਧਾਨ ਜੀ 400 ਵੋਟਰ ਨਾਲ ਜਿੱਤੇ ਨੇ ਕੋਈ 500 600 ਪੂਰੀ ਸਾਹਿਬ ਜਿੱਤੇ ਨੇ ਫਿਰ ਇਸ ਕਰਕੇ ਅਸੀਂ ਕਹਿੰਦੇ ਆ ਵੀ ਸਾਡਾ ਸਾਥ ਤੋਂ ਵੀ ਇਸ ਕਰਕੇ ਪਾਰਟੀ ਪ੍ਰਧਾਨ ਨੂੰ ਬੇਨਤੀ ਹੈ ਕਿ ਪਾਰਟੀ ਪ੍ਰਧਾਨ ਜੀ ਸੰਗਰੂਰ ਤੁਹਾਡੇ ਨਾਲ 10 ਕਿਲੋਮੀਟਰ ਦੂਰ ਤੇ ਆ। ਸੰਗਰੂਰ ਵੱਲ ਧਿਆਨ ਦਿਓ। ਇਸ ਬੰਦੇ ਤੋਂ ਕੋਈ ਕੰਮ ਨਹੀਂ ਹੋ ਰਿਹਾ। ਆਪਾਂ ਨੇ 5 ਮਹੀਨੇ ਦੀ ਕਾਰਗੁਜ਼ਾਰੀ ਦੇਖ ਲਈ। ਇਸ ਕਰਕੇ ਇਸ ਦਾ ਹਸਤੀ ਬਰਸਾ ਜਾਵੇ। ਉਹ ਤਾਂ ਫੇਸਬੁਕ ਤੇ ਪਾ ਕੇ ਕਾਫੀ ਫੋਟੋਆਂ ਸ਼ੁਰੂ ਕਰ। ਕੋਈ ਐਮਸੀ ਅਜ ਤੱਕ ਤੁਸੀਂ ਦੇਖਿਆ। ਸ਼ਹਿਰ ਦੇ ਤੁਸੀਂ ਆਪ ਮੀਡੀਆ ਦੇ ਅੱਜ ਸ਼ਹਿਰ ਦੀਆਂ ਗਲੀਆਂ ਤੇ ਵਗਜੋ। ਬਾੜਾਂ ਦੇ ਵਿੱਚ ਵਗਜੋ। ਬਿਲਕੁਲ ਮੱਛਰ, ਮੱਖੀ ਔਰ ਸੀਵਰੇਜ ਦਾ ਇੰਨਾ ਮਾੜਾ ਹਾਲ ਹੈ ਆਪਣੇ। ਪੂਰਾ ਸੀਵਰੇਜ ਸਿਸਟਮ ਅਜ ਸੰਗਰੂਰ ਦਾ ਫੇਲ ਹੋ ਚੁੱਕਾ। ਇੱਥੋਂ ਤੱਕ ਕਿ ਸੰਗਰੂਰ ਦੀ ਆ ਜੋ ਆਪਣੇ ਮਸ਼ੀਨਰੀ ਹੈ ਨਾ ਉਹ ਵੀ ਬਿਲਕੁਲ ਕੰਡਮ ਖੜੀ ਆ ਖਰਾਬ ਖੜੀ ਕਿਸਦਾ ਬੈਰਕ ਟੁੱਟਿਆ ਹਲਕੇ ਹਲਕੇ ਕਾਮਣੇ ਜਿਸ ਦੇ ਕਰਕੇ ਸੰਗਰੂਰ ਦਾ ਸੱਤਿਆ ਨਾ ਚੋ ਰਿਆ ਕੀ ਕੀ ਲਾ ਰਹੇ ਕਿਉਂ ਪ੍ਰਧਾਨ ਬਜੂਦਾ ਕੀਤਾ ਜਾ ਰਿਹਾ ਕੀ ਕਿਸੇ ਹੋਲ ਲੀਡਰ ਦੀ ਸ਼ੈਦਤ ਉੱਤੇ ਕੀਤਾ ਜਾ ਦੇਖੋ ਜੀ ਪ੍ਰਧਾਨ ਜੀ ਸਾਨੂੰ ਸਪਸ਼ਟ ਲੱਭ ਜਾ ਜੇ ਤਾਂ ਇਹ ਵੀ ਕਹਿ ਚੁੱਕੇ ਨੇ ਕਹਿੰਦਾ ਆਮ ਆਦਮੀ ਪਾਰਟੀ ਦੁਬਾਰਾ ਨਹੀਂ ਆਉਂਦੀ ਦੇਖੋ ਪ੍ਰਧਾਨ ਜੀ ਪਤਾ ਨਹੀਂ ਕੀ ਕਹਿ ਰਹੇ ਮੈਂ ਕਹਿੰਦਾ ਜੀ ਪ੍ਰਧਾਨ ਜੀ ਬਿਲਕੁਲ ਕਹਿ ਰਹੇ ਸਾਡੇ ਸਾਹਮਣੇ ਅਸੀਂ ਇਹ ਨੌ ਬੰਦੇ ਕਹੇ ਬੈਠੇ ਆ ਜੀ ਪ੍ਰਧਾਨ ਜੀ ਤਾਂ ਅਸੀਂ ਪਾਰਟੀ ਨੂੰ ਆਉਣ ਵਾਲੇ ਦਿਨਾਂ 'ਚ ਹੋਰ ਵੀ ਕੋਈ ਜਾ ਕੇ ਕਰਾਵਾਂਗੇ ਜੀ ਪ੍ਰਧਾਨ ਜੀ ਸਾਨੂੰ ਕੀ ਕੁਝ ਕਹਿੰਦੇ ਨੇ ਨਹੀਂ ਦੱਸਾਂਗੇ ਨਹੀਂ ਦੱਸਾਂਗੇ ਇਹਨੂੰ ਤਜਰਬਾ ਹੀ ਹੈ ਜੀ ਕਮੇਟੀ ਪੰਜਵੇਂ ਮਹੀਨੇ ਹੋ ਗਏ ਉਸ ਤੋਂ ਪਹਿਲਾਂ ਜੇ ਟੈਂਡਰ ਤੇ ਕੰਮ ਸ਼ੁਰੂ ਹੋਏ ਨਹੀਂ ਕੋਈ ਕੰਮ ਨਹੀਂ ਕੋਈ ਕੰਮ ਨਹੀਂ ਜੀ ਟੈਂਡਰ ਹੋ ਚੁੱਕੇ ਨੇ ਜਿਨ੍ਹਾਂ ਦੇ ਵਰਕ ਆਊਟਰ ਹੁਣ ਤੱਕ ਨਹੀਂ ਪਟਾਈਦਾ ਇਸ ਤਰ੍ਹਾਂ ਕੇ ਨਾਂ ਤਾਂ ਆਪ ਪ੍ਰਧਾਨ ਜੀ ਨੂੰ ਤਜਰਬਾ ਹੈ ਤੇ ਨਾਂ ਇਹਨੂੰ ਕੋ ਪੜ੍ਹਨ ਲਿਖਣਾ ਆਉਂਦਾ ਬਿਲਕੁਲ ਜ਼ੀਰੋ ਇਹਦੀ ਮਤਲਬ ਫਰਦਾਨ ਤੋਂ ਜ਼ੀਰੋ ਹੈ ਇਹਨੂੰ ਕਿਸੇ ਕੰਮ ਦਾ ਕੋਈ ਕਿਸੇ ਤਰ੍ਹਾਂ ਦਾ ਕੋਈ ਪਿਆਰਬਾ ਨਹੀਂ ਆ। ਸੀਵਰ ਆ ਉਹ ਬੜਾ ਹੋਰ WhatsApp ਪਾਣੀਆ ਜਿਹੜਾ ਪੀਣ ਵਾਲਾ ਉਹ ਮਿਕਸ ਹੋ ਕੇ ਘਰਾਂ ਦੇ ਵਿੱਚ ਜਾ ਰਿਹਾ ਜਿਵੇਂ ਕਿ ਸਾਰੇ ਸ਼ਹਿਰ ਦੇ ਲੋਕ ਕਮਾਰ ਹੋ ਰਹੇ ਨੇ। ਬਿਮਾਰੀ ਫੈਲਣ ਦਾ ਨਾਰਾ ਇਹੀ ਆ ਰਿਹਾ। ਤਾਂ ਆਉਣ ਵਾਲੇ ਤੁਸੀਂ ਸ਼ਹਿਰ 'ਚ ਦੇਖਿਓ ਇਦਾਂ ਨਹੀਂ ਬਹੁਤ ਬੁਰਾ ਖਾਲ ਜਿਹੜਾ ਹੋਊਗਾ। ਤੇ ਇਸ ਕਰਕੇ ਅਸੀਂ ਸਾਡੀ ਇੱਕੋ ਹੀ ਮੰਗ ਹੈ ਵੀ ਜਾਂ ਤਾਂ ਗੋਵਿੰਦਰ ਸਿੰਘ ਤੋਂ ਅਸਤੀਫਾ ਦਿੱਤਾ ਜਾਵੇ ਨਹੀਂ ਅਸੀਂ ਨੌ ਦੇ ਨੌ ਐਮਸੀ ਇੱਥੇ ਬੈਠੇ ਦੋ ਸਾਡੇ ਨਾਲ ਮਤਲਬ ਦੋਸਤ 11 ਬੰਦੇ ਆ ਅਸੀਂ ਆਪ ਦੇ ਅਸਤੀਫੇ ਪਰ ਪਾਰਟੀ ਪ੍ਰਧਾਨ ਨੂੰ ਵੀ ਭੇਜ ਚੁੱਕੇ ਆ ਤੇ ਮੁੱਖ ਮੰਤਰੀ ਪੰਜਾਬ ਨੂੰ ਵੀ ਭੇਜ ਚੁੱਕੇ ਆ ਔਰ 30 ਤਰੀਕ ਤੱਕ ਅਸੀਂ ਇਹਨਾਂ ਨੂੰ ਸਮਾਂ ਪਾਰਟੀ ਨੇ ਦਿੱਤਾ ਵੀ 30 ਤੱਕ ਸਾਡੀ ਜੇ ਕੋਈ ਸਮਾਈ ਹੁੰਦੀ ਆ ਠੀਕ ਹੈ ਨਹੀਂ ਸਾਡੇ ਅਸਤੀਫੇ ਪਰ ਤੁਸੀਂ ਕਹ ਰਹੇ ਹੋ ਪ੍ਰਧਾਨ ਪਰ ਤੁਹਾਡੀ ਸਪੋਰਟ ਨਾਲ ਹੀ ਉਹ ਪ੍ਰਧਾਨ ਦੀ ਕੁਰਸੀ ਦੇ ਉੱਤੇ ਬੈਠਾ ਹੈ ਕਿ ਤੁਹਾਨੂੰ ਉਸ ਸਮੇਂ ਨਹੀਂ ਪਤਾ ਸੀ ਵੀ ਪ੍ਰਧਾਨ ਅਪੜ ਹੈ ਜੇ ਸਾਨੂੰ ਪਤਾ ਹੁੰਦਾ ਫਿਰ ਆ ਪ੍ਰੈਸ ਕਾਨਫਰੈਂਸ ਕਿਉਂ ਕਰਦੇ ਅਸੀਂ ਜੀਤੇ ਪਤਾ ਹੁੰਦਾ ਹੁੰਦਾ ਹੁਣ ਕਿਸੇ ਕਿਸਮ ਦਾ ਪਤਾ ਹੀ ਨਹੀਂ ਆਉਂਦਾ ਪਰ ਅਜੇ ਕੋਈ ਸਿਆਸੀ ਨੀਦਰ ਨਹੀਂ ਜੀ ਸਾਹਿਬ ਆਜੀ ਬਾਕੀ ਇਹ ਮੈਨੂੰ ਕੋਈ ਬਤਾ ਜੀ ਸਾਰੇ ਇੱਥੇ ਕੀ ਹੋ ਰਹੀਆਂ ਨੇ ਸਹਿਰ ਫਰੂਚ ਸਾਰੀ ਮਿਲਟਰੀ ਪੁਲਸ ਦਾ ਸਾਰਾ ਕੰਮ ਹੋ ਰਿਹਾ ਕਿਉਂਕਿ ਤੁਸੀਂ ਅਸ਼ਰ ਦਾ ਹਾਲ ਦੇਖੋ ਜਾ ਕੇ ਕੱਡੇ ਕੱਡੇ ਖੱਡੇ ਨਾ ਆਏ ਨੇ ਨੰਗਰੂਰ ਨੂੰ ਸੱਤਿਆਨਾਥ ਚ ਕਰਨ ਤੇ ਸਾਰੇ ਵੱਡੇ ਲੀਡਰ ਵਿੱਚ ਨੇ ਸਾਰੇ ਵੱਡੇ ਲੀਡਰ ਸਾਰੇ ਵੱਡੇ ਲੀਡਰਾਂ ਇਹਨੂੰ ਸੰਗਰੂਰ ਨੂੰ ਖਤਮ ਕਰਕੇ ਸਾਰੇ ਮਸ਼ੀਨਰੀ ਵੈਂਟੀਲੇਟਰ ਤੇ ਹੌਲਾ ਉਹਨਾਂ ਦੇ ਵੀ ਲੀਡਰ ਦਾ ਵੱਡੇ ਲੀਡਰਾਂ ਸਾਰੀ ਮਸ਼ੀਨਰੀ ਵੈਂਟੀਲੇਟਰ ਤੇ ਆਪ ਬਹੁਤ ਪਈ ਬਵਾਰ ਪਈ ਮਸ਼ੀਨਰੀ ਵੀ ਬਵਾਰ ਪਈ ਹੈ ਸਰਬਜੀ ਜੋ ਸਿਆਸਤ ਸੰਗੂਰ ਦੇ ਚੱਲ ਰਹੀ ਹੈ ਕਹਿ ਰਹੇ ਨੇ ਕਿ ਸੰਗੂਰ ਦੇ ਸਲਾਮ ਦੀ ਸਿਆਸਤ ਹੈ ਕਿਉਂਕਿ ਪ੍ਰਧਾਨ ਕੇਂਦਰ ਤੋਂ ਪਾਰਟੀ ਪ੍ਰਧਾਨਾਂ ਪੰਜਾਬ ਤੋਂ ਆਪ ਪ੍ਰਧਾਨ ਨੂੰ ਲਗਾਇਆ ਗਿਆ ਤੇ ਉਹਦੀ ਵਧਾਈ ਕਦਨਾ ਬਣਦੀ ਨਹੀਂ ਖੈਰ ਇਸੇ ਕਰਕੇ ਜਿਹੜ ਉਹ ਕੀ ਨਾ ਗੱਲ ਅਸੀਂ ਬਾਗੀ ਸੱਚਾਈ ਹੈ ਅਸੀਂ ਪਾਰਟੀ ਪ੍ਰਧਾਨ ਨੂੰ ਤਿੰਨ ਵਾਰੀ ਚਾਰ ਵਾਰੀ ਜਾ ਕੇ ਮਿਲ ਚੁੱਕੇ ਹਾਂ ਜੀ ਕੀ ਕਿਹਾ ਗਿਆ ਸਾਨੂੰ ਉਹ ਬਸ ਕੀ ਕਹਦੇ ਮੁੰਡਾ ਜੇਕਰ ਦੋਸਤ ਨੇ ਤੁਹਾਨੂੰ ਹਰ ਕੇ ਬਾਅਦ ਡਿਸੀਜਨ ਦੱਸਾਂਗੇ ਜੀ ਪਰਿਸ਼ਦ ਨੂੰ ਡਿਸੀਜਨ ਹੁਣ ਤੱਕ ਉਹਨਾਂ ਨੇ ਕੋਈ ਨਹੀਂ ਦਿੱਤਾ ਤੇ ਇਸ ਕਰਕੇ ਇਹ ਤਾਂ ਸਮਝਾਂਗੇ ਕਿ ਇਹ ਜਿਹੜੀ ਸਿਆਸਤ ਸਾਰੇ ਸ਼ਨਾਮ ਤੋਂ ਚੱਪਰੀ ਹੈ ਪਰਾਜ ਦੀ ਵੱਡੇ ਲਿਟਰ ਕਿਹੜੇ ਨੇ ਹੋਟਲ ਹੁੰਦਾ ਤਾਂ ਤਿੰਨ ਚਾਰ ਨੇ ਜੀ ਸੀਐਮ ਸਿ ਵੀ ਦੱਸਾ ਕਿ ਜਾਣ ਨਾਲ ਕੀ ਮੁਜਾਕਰ ਕਰਾਗੇ ਮੁੱਖ ਮੰਤਰੀ ਸੀਐਮ ਸਿ ਨਹੀਂ ਕਰਦਾ ਵੀ ਕੋਈ ਕੰਮ ਕਰਾਣਾ ਤੁਸੀਂ ਕਿਸੇ ਪੀਏ ਨਾਲ ਵੀ ਗੱਲ ਕਰ ਲਮਣਾ ਕਿ ਜੀ ਮੇਰਾ ਕੰਮ ਹੋਇਆ ਕੈਸੇ ਤੁਸੀਂ ਕਹਿ ਦੋ ਉਹਨਾਂ ਦਾ ਕੋਈ ਅਸਰ ਨਹੀਂ ਕੰਮ ਨਾਲ ਦਾ ਕੋਈ ਮਤਲਬ ਹੀ ਨਹੀਂ ਕਿਤੇ ਜਿਵੇਂ ਨਹੀਂ ਭੇਜੋ ਸਾਡੇ ਭੇਜ ਸਾਡੇ ਪ੍ਰਧਾਨ ਕਰ ਲੈਣ ਸਾਨੂੰ ਕੋਈ ਤਰਾਹੀ ਦੀ ਕਰ ਲੈ ਸਾਡੇ ਬਾਅਦ ਤੇ ਸਾਡੇ ਕੰਮ ਹੀ ਨਹੀਂ ਹੁੰਦੇ ਜੀ ਬਾੜਾਂ ਨੂੰ ਦਿੱਤਾ ਸੀ ਉਹ ਮਾਰੀ ਕੋਈ ਨਹੀਂ ਕਈ ਯਾਰ ਹੈ ਜੀ ਬਿਲਕੁਲ ਯਾਰ ਹੈ ਤਾਰਾ ਤਾਰਾ ਜੀ ਕੋਲੋਂ ਜਿਹਨ ਤੁਸੀਂ ਮਾਰਾ ਉਹ ਕੰਮ ਤੁਸੀਂ ਉਹ ਦੂਰੇ ਹੀ ਕੀ ਸੀ ਦੀ ਕੋਟੀ ਦੇ ਮੂਹਰੇ ਪੱਟ ਕੇ ਖਿਆ ਗਿਆ ਜੇ ਸੀ ਰੋਡ ਹੈ ਜਾਂ ਸ਼ੌਂਕ ਦੀ ਸੱਤਾ ਨੂੰ ਕੋਈ ਕੰਮ ਸ਼ੁਰੂ ਕਰੇਗਾ ਉਹ ਤੁਹਾਡੇ ਬਾੜਾਂ ਸਾਡੇ ਬਾੜਾਂ ਦਾ ਤਾਂ ਬਿਲਕੁਲ ਇੰਨਾ ਕ ਮਾੜਾ ਹੜਾ ਸਾਡੇ ਬਾੜਾਂ ਦਾ ਤਾਂ ਹੀ ਇੰਨਾ ਕ ਮਾੜਾ ਹੜਾ ਅਸੀਂ ਇਹ ਜਾਤ ਜਿੱਤੇ ਸੀਗੇ ਸਾਨੂੰ ਲੋਕਾਂ ਨੇ ਵੋਟਾਂ ਪਾਈਆਂ ਸਾਨੂੰ ਲੋਕਾਂ ਨੇ ਵੋਟਾਂ ਪਾ ਕੇ ਸਾਨੂੰ ਐਮਸੀ ਬਣਾਇਆ ਐਮਸੀ ਬਣਨ ਤੋਂ ਬਾਅਦ ਸਰਕਾਰ ਨੇ ਸਾਡੇ ਤੱਕ ਪਹੁੰਚ ਕੀਤੀ ਪਹੁੰਚ ਕਰਨ ਤੋਂ ਬਾਅਦ ਅਸੀਂ ਮਹੀਨਾ 15 ਦਿਨ ਆਬੇ ਮੱਦਿਆ ਨਾਲ ਮੀਟਿੰਗਾਂ ਕੀਤੀਆਂ ਉਸ ਤੋਂ ਬਾਅਦ ਅਸੀਂ ਪਾਰਟੀ ਜੁਆਇਨ ਕੀਤੀ ਪਾਰਟੀ ਜੁਆਇਨ ਕਰਨ ਤੋਂ ਬਾਅਦ ਸਾਡੇ ਨੂੰ ਇੱਕ ਪ੍ਰੋਸਾ ਦਿੱਤਾ ਵੀ ਸਰਕਾਰ ਨੇ ਵੀ ਜਿਹੜੇ ਸੋਡੇ ਕੰਮ ਨੇ ਪੈਲ ਦੇ ਆਧਾਰ ਤੇ ਹੋਣਗੇ ਅਸੀਂ ਅੱਜ ਆਮ ਪਾਰਟੀ ਦੀ ਜਿਹੜੀ ਹੈਗੀ ਸਰਕਾਰ ਉਹਦਾ ਹਿੱਸਾਾਂਗੇ ਮੌਜੂਦਾ ਸਰਕਾਰ ਦੇ ਅਸੀਂ ਕਾਉਂਸਲਰ ਆ ਤੁਹਾਨੂੰ ਮੈਂ ਇੱਕ ਗੱਲ ਦੱਸਦਾ ਵੀ ਸਾਨੂੰ ਆ ਜਿਹੜਾ ਕੀ ਕਹਿੰਦੇ ਨੇ ਆ ਐਮਸੀ ਦਾ ਸਾਡੇ ਮੱਲੇਆੜੇ ਨੇ ਬਣਾਤਾ ਵੋਟਾਂ ਪਾ ਕੇ ਤੇ ਜਦੋਂ ਦੇ ਸਰਕਾਰ ਚ ਆਇਆ ਸਰਕਾਰ ਨੇ ਸਾਨੂੰ ਜੀ ਆਹ ਗਲੀਆਂ ਦੇ ਵਿੱਚ ਜਿਹੜਾ ਕੰਮ ਕਰਦੇ ਹੁੰਦੇ ਨੇਗੇ ਜਿਹੜੇ ਸੀਵਰਜ ਮੈਨ ਹੋਗੇ ਸੀਵਰਜ ਮੈਨ ਹੋਗੇ ਜਾਂ ਛੱਟੀਆਂ ਨਾਲ ਸਾਫ਼ ਕਰਦੇ ਨੇ ਸਾਨੂੰ ਇਹ ਬਣਾਤਾ ਸਾਡੀ ਤਰੱਕੀ ਕਰਦੀ ਸਾਡੀ ਤਰੱਕੀ ਹੋ ਗਈ ਜੀ ਸਰਕਾਰ ਦੇ ਵਿੱਚ ਠੀਕ ਹੈ ਨਾ ਜੀ ਆਹ ਤੁਸੀਂ ਦੇਖਦੇ ਹੋ ਆਸ ਨੇ ਸਾਡੇ ਇਹ ਕੱਲ ਦੀ ਹੈ ਜੀ ਇਹ ਕੱਲ ਦੀ ਹੈਗੀ ਸਾਡੇ ਕੋਈ ਸਫਾਈ ਕਰਮਚਾਰੀ ਨਹੀਂ ਹੁੰਦਾ ਸਾਡੇ ਕੋਈ ਸਫਾਈ ਕਰਮਚਾਰੀ ਨਹੀਂ ਲੱਗਿਆ ਹੋਇਆ ਹੈਗਾ ਜਦੋਂ ਜਦੋਂ ਕਿ ਸਰਕਾਰ ਦੇ ਨੁਮਾਇंदे ਅਸੀਂ ਵਿੱਚ ਬੈਠੇ ਆਂਗੇ ਐਮ ਸੀ ਆਂਗੇ ਕੋਈ ਇਹ ਨਹੀਂ ਹੈਗਾ ਕਿ ਬਾਹਰ ਹੋ ਆਂਗੇ ਆਜ਼ਾਦ ਜਿੱਤ ਕੇ ਅਸੀਂ ਸਰਕਾਰ ਵਿੱਚ ਆਇਆ ਹੁਣ ਗੱਲ ਮੈਂ ਇੰਨੀ ਕੁ ਕਰਨਾ ਚਾਹਣਾ ਵੀ ਅਸੀਂ ਜਦੋਂ ਮੈਂ ਪਹਿਲਾਂ ਸੀਗਾ ਜਦੋਂ ਪਾਰਟੀ 'ਚ ਨਹੀਂ ਸੀ ਹੈਗਾ ਉਦੋਂ ਕੀ ਹੁੰਦਾ ਸੀ ਮੈਂ ਡੰਗਰੂ ਵਜਾਉਂਦਾ ਸੀ ਸਰਕਾਰ ਨੇ ਕਿਹਾ ਭਾਈ ਤੂੰ ਡੰਗਰੂ ਰੱਖ ਦੇ ਤੇਰੇ ਕੰਮ ਹੋਣਗੇ ਮੈਂ ਡੰਗਰੂ ਰੱਖਤਾ ਪਰ ਡੰਗਰੂ ਰੱਖਣ ਤੋਂ ਬਾਅਦ ਵੀ ਮੇਰੇ ਕੰਮ ਨਹੀਂ ਹੋ ਰਹੇ ਮੈਂ ਗਲੀਆਂ ਨਾਲੀਆਂ ਆਪ ਮਾਰਦਾਗਾ ਸਾਫ ਕਰਦਾਗਾ ਉਸ ਤੋਂ ਬਾਅਦ ਜੀ ਅਸੀਂ ਜਿਹੜੀ ਮੈਂ ਗੱਲ ਕਰਾਂ ਉੱਪਰਲੇ ਲੈਵਲ ਤੇ ਵੀ ਅਮਨ ਅਰੋੜਾ ਜੀ ਆ ਭਗਵੰਤ ਮਾਨ ਦੇ OSBDO ਸੁੱਖੀ ਜੀ ਚੇਅਰਮੈਨ ਨੇ ਸਾਡੇ ਭਰਾ ਉਹਨਾਂ ਨਾਲ ਅਸੀਂ ਸਾਰਿਆਂ ਨਾਲ ਮੀਟਿੰਗਾਂ ਕੀਤੀਆਂ ਤਿੰਨ ਤਿੰਨ ਚਾਰ ਚਾਰ ਵਾਰੀ ਵੀ ਸਾਡੇ ਕੰਮ ਕਰਾ ਦੋ ਸਾਡੇ ਪ੍ਰਧਾਨ ਨੇ ਮਹਿਲ ਜੀ ਉਹਨਾਂ ਨਾਲ ਅਸੀਂ ਕਿੰਨੀਆਂ ਮੀਟਿੰਗਾਂ ਕਰ ਲਈਆਂ ਵੀ ਭਾਈ ਸਾਡੇ ਕੰਮ ਕਰ ਦੋ ਜੇ ਅਸੀਂ ਧੱਕੇ ਨਾਲ ਰੌਲਾ ਊਲਾ ਪਾ ਕੇ ਮੈਂ ਦੋ ਚਾਰ ਬੰਦੇ ਬੁਲਾ ਵੀ ਲੈਣਾ ਤਾ ਨਾਲ ਦੀ ਨਾਲ ਉਹਨੂੰ ਫੋਨ ਮਾਰ ਕੇ ਪਿੱਛੇ ਬੁਲਾ ਲਿਆ ਜਾਂਦਾ ਵੀ ਪ੍ਰਧਾਨ ਜੀ ਨੇ ਕਹਿਗਾ ਵੀ ਸਾਡੇ ਮੱਲੇ ਚਾਹ ਦੇ ਇੱਧਰ ਆ ਜਾ ਇੱਕ ਤਾਂ ਹੁੰਦਾ ਸੀਗਾ ਵੀ ਕੰਮ ਅਸੀਂ ਜਿਹੜਾ ਕਮੇਟੀ ਨਹੀਂ ਬਣੀ ਸੀ ਮੈਂ 30 ਲਾਈਟਾਂ ਲਵਾਉਣੀਆਂ ਪ੍ਰਸ਼ਾਸਨ ਤੋਂ ਜਦੋਂ ਦੇ ਸੀ ਐਮਸੀ ਬਣਿਆ ਸਾਡੇ ਕੋਲ ਤੋਂ ਲਾਈਟਾਂ ਨਹੀਂ ਲਾ ਕੇ ਗਿਆ ਹੈਗਾ ਤੇ ਸਾਡੇ ਨਾਲ ਇੱਕ ਤਰ੍ਹਾਂ ਕੀਤਾ ਜਾ ਰਿਹਾ ਸਾਨੂੰ ਕਿਹਾ ਜਾਂਦਾ ਇਹ ਤਾਂ ਐਸਸੀ ਨੇ ਐਸਸੀ ਬੀਸੀ ਨੇ ਠੀਕ ਹੈ ਜੀ ਇਹਨਾਂ ਨੂੰ ਤਾਂ ਸਾਨੂੰ ਲੋੜ ਹੈਗੀ ਜਦੋਂ ਵੋਟ ਪਵਾਣੀ ਸੀ ਭਵਿੰਦਰ ਜੀ ਨੇ ਜਦੋਂ ਵੋਟ ਪਵਾਣੀ ਸੀ ਆਮੜਾ ਰੋੜਾ ਜੀ ਨੇ ਜਦੋਂ ਇਹਨਾਂ ਨੇ ਸਰਕਾਰ ਬਣਾਉਣੀ ਸੀ ਉਦੋਂ ਸਾਡੇ ਤੱਕ ਪਹੁੰਚ ਕੀਤੀ ਅੱਜ ਸਾਡੇ ਕੰਮ ਨਹੀਂ ਹੋ ਰਹੇ ਅਸੀਂ ਇੰਨਾ ਤੱਕ ਪਹੁੰਚ ਕਰ ਲਿਆ ਫੇਰ ਵੀ ਸਾਡੇ ਕੰਮ ਨਹੀਂ ਹੋ ਰਹੇ ਤਾਂ ਸਾਨੂੰ ਐ ਦੀ ਸਰਕਾਰ ਦਾ ਕੀ ਫਾਇਦਾ ਮੈਂ ਤਾਂ ਸਾਫ਼ ਔਰ ਸਾਫ਼ ਇਹਨਾਂ ਨੂੰ ਬੇਨਤੀ ਕਰਦਾ ਹਾਂਗਾ ਇੱਕ ਗੱਲ ਹੋਰ ਵੀ ਇਹ ਕਿ ਸਾਡੀਆਂ ਮੀਟਿੰਗਾਂ ਦੇ ਵਿੱਚ ਵੀ ਜੇ ਤੁਸੀਂ ਧਰਨੇ ਲਾ ਲੋਗੇ ਪਾਰਟੀ ਨੂੰ ਛੱਡ ਦੋਗੇ ਧਰਨੇ ਲਾ ਲੋਗੇ ਫੇਰ ਕਿਹੜਾ ਤੁਹਾਡੇ ਕੰਮ ਹੋ ਜਾਣਗੇ ਜਦੋਂ মিডিਆ ਹੈਗਾ ਲੋਕਤੰਤਰ ਦਾ ਸਾਨੂੰ ਅਧਿਕਾਰ ਆ ਅਸੀਂ ਪਹਿਲਾਂ ਸਰਕਾਰਾਂ ਬਣੀਆਂ ਨੇ ਵੀ ਧਰਨੇ ਲਾ ਲਾ ਕੇ ਜਿਹੜੇ ਹੈਗੇ ਨੇ ਸਰਕਾਰਾਂ ਬਣੀਆਂ ਨੇ ਜੇ ਸਾਡੇ ਕੱਲ ਨੂੰ ਪ੍ਰਸ਼ਾਸਨ ਕੰਮ ਨਹੀਂ ਕਰੂਗਾ ਅਸੀਂ ਉਹਦੇ ਬਾਹਰ ਚ ਬੈਠਾਂਗੇ ਇਹਦਾ ਮਤਲਬ ਤਾਂ ਇਹ ਹੋ ਗਿਆ ਵੀ ਜੇ ਸਾਡੇ ਸਰਕਾਰ ਨੂੰ ਕਹੇ ਤੋ ਕੰਮ ਨਹੀਂ ਸੀ ਹੋਰੇ ਕੱਲੂ ਅਸੀਂ ਜੇ ਧਰਨਾ ਲਾ ਮੰਗੇ ਸਰਕਾਰ ਨੂੰ ਅਲਬੀਦਾ ਕਹਿ ਕੇ ਇਹਨਾਂ ਨੇ ਜੰਮੀ ਸਾਡੇ ਕੰਮ ਬੰਦ ਕਰ ਦਿੰਨੇ ਨੇ ਅਸੀਂ ਚਾਹੇ ਆਪਣੇ ਮਹੱਲੇ ਦੇ ਨਹੀਂ ਆਪਣੇ ਸ਼ਹਿਰ ਦੇ ਲਈ ਲੱਗੇ ਹੋਇਆ ਅਸੀਂ ਆਪਣੇ ਲਈ ਜਾਂਦੇ ਤਾਂ ਅਸੀਂ ਚੁੱਪ ਕਰਕੇ ਮੂੰਹ ਤੇ ਚੇਪੀਆਂ ਲਾ ਕੇ ਅੱਖਾਂ ਤੇ ਪੱਟੀ ਬੰਨ੍ਹ ਕੇ ਬਹਿ ਜਾਂਦੇ ਪਰ ਅਸੀਂ ਉਹ ਨਹੀਂ ਕਰਦੇ ਅਸੀਂ ਚਾਹੇ ਸਰਕਾਰ ਦੇ ਵਿੱਚਾਂ ਫੇਰ ਵੀ ਜਿੱਥੇ ਗਲਤ ਹੁੰਦਾ ਸੀ ਬੋਲਦੇ ਆਂ ਔਰ ਬੋਲਾਂਗੇ ਇਹ ਸਾਡਾ ਉਹ ਰੈਕ ਨਹੀਂ ਹੈਗਾ ਵੀ ਜੇ ਆਪਾਂ ਸਰਕਾਰ ਦੇ ਵਿੱਚ ਬਾਗੇ ਤਾਂ ਚੁੱਪ ਕਰਕੇ ਬਹਿ ਜਾਈਏ ਅਸੀਂ ਸ਼ਹਿਰ ਦੇ ਲਈ ਲੱਗੇ ਹੋਆਗੇ ਅਗਰ ਸਾਨੂੰ ਅਸੀਂ ਕਹਦਾ ਇਹ ਸਤੀਫੇ ਸੀਨੇ ਭੇਜਤੇ ਜੀ ਲਿਖ ਕੇ ਅਸੀਂ ਜਿਹੜਾ ਕੱਲਾ ਸਰਕਾਰ ਨੂੰ ਸਤੀਫੇ ਦੇ ਰਿਹਾ ਜੀ ਆਹ ਜਿਹੜਾ ਐਮਸੀ ਸਾਨੂੰ ਸਾਡੇ ਮੱਲੇ ਵਾਲੇ ਨੇ ਬਣਾਇਆ ਵੋਟਾਂ ਪਾ ਕੇ ਇਹਨਾਂ ਦਾ ਅਸੀਂ ਮਾਣ ਰੱਖਾਂਗੇ ਇਹਨਾਂ ਦੇ ਲਈ ਅਸੀਂ ਕੰਮ ਕਰ ਰਿਹਾ ਜੇ ਕਮੇਟੀ ਨਹੀਂ ਕਰੂ ਅਸੀਂ ਖੁਦ ਕਰਾਂਗੇ ਪਰ ਉਸੇ ਆਪਣੇ ਮੱਲੇ ਵਾਲੇ ਨੂੰ ਨਰਾਜ਼ ਨਹੀਂ ਹੋਣ ਦਵਾਂਗੇ ਜੀ